ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸ਼ਹਿਰ ਜੈਤੋ ਦੇ ਵਿੱਚ। ਜੈਤੋ ਸ਼ਹਿਰ ਇੱਕ ਵੱਡਾ ਸ਼ਹਿਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਤਿੰਨ ਜਾਨਵਰ ਵਿਕਾਊ ਆ। ਬਾਈ ਹੁਣਿਆਂ ਦੇ ਕੀ ਨਾਮ ਆ, ਕਿਹੜੇ ਘਰ ਦੇ ਵਿੱਚ ਖੜੇ ਆ, ਕੀ ਮੁੱਲਵਾੜੀ ਆ, ਕਿੰਨਾ ਜਾਨਵਰ ਦੇ ਥੱਲੇ ਦੁੱਧ ਆ, ਸਾਰੀ ਡਿਟੇਲ ਜਾਣਦੇ ਹੋਏ ਆਪਾਂ ਮਿਲਦੇ ਆ ਬਾਈ ਹੁਣਿਆਂ ਨੂੰ, ਜਾਣਕਾਰੀ ਲੈਂਦੇ ਆ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਿੰਡ ਜੈਤੋ ਆ ਬਾਈ ਜੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ।
ਠੀਕ ਹੈ ਜੀ। ਅੱਛਾ, ਘਰ ਆਪਣਾ ਕਿਹੜੇ ਪਾਸੇ ਆ ਗਿਆ ਜੈਤੋ ਦੇ ਵਿੱਚ?
ਤੇ ਤਿੰਨ ਘਰ ਆਪਣਾ ਪੁਲਿਸ ਸਟੇਸ਼ਨ ਦੇ ਕੋਲੇ ਹੀ ਹੈ ਜੀ।
ਪ੍ਰੀਤ ਸਟੇਸ਼ਨ ਦੇ ਕੋਲੇ, ਠੀਕ,
ਹਾਂ, ਪੁਲਿਸ ਸਟੇਸ਼ਨ ਦੇ ਕੋਲੇ ਆ, ਨਿਆਮੀ ਵਾਲਾ ਰੋਡ ਆ ਜੀ।
ਨਿਆਮੀਆਣਾ ਰੋਡ। ਠੀਕ ਹੈ ਜੀ।
ਹਾਂਜੀ, ਮੇਰਾ ਨਾਮ ਬੇਅੰਤ ਸਿੰਘ ਆ ਜੀ, ਸਨ ਆਫ ਜੰਗੀਰ ਸਿੰਘ ਆ ਜੀ।
ਆਪਣਾ ਨਾਮ ਦੱਸ ਦਈਏ ਕਿਰਾ ਜੀ। ਜੀ ਸਨ ਆਫ ਜੀ। ਠੀਕ ਹੈ ਜੀ। ਅੱਛਾ ਬਾਈ, ਆਪਾਂ ਤਿੰਨ ਜਾਨਵਰ ਵੇਚਣੇ ਆ ਹਨਾ ਜੀ, ਇਹ ਲੈ ਕੇ ਆਉਂਦੇ ਆ ਕਿ ਘਰ ਦੀ ਆ ਜੀ?
ਹਾਂਜੀ, ਨਹੀਂ, ਇਹ ਲੈ ਕੇ ਜਾਂਦੀ ਹੈ ਜੀ। ਆਹ ਗਾਂ ਵੱਡੀ ਘਰ ਦੀ ਹੈ ਜੀ, ਦੋ ਲੈ ਕੇ ਆਏ ਸੀ।
ਠੀਕ ਹੈ ਜੀ, ਉਹ ਦੋ ਲੈ ਕੇ ਆਉਂਦੇ ਆ ਤੇ ਇਹ ਵੱਡੀ ਗਾਂ ਜਿਹੜੀ ਇਹ ਘਰ ਦੀ ਆ ਜੀ।
ਹਾਂਜੀ, ਇਹ ਘਰ ਦੀ ਹੈ ਜੀ।
ਠੀਕ ਹੈ ਜੀ। ਅੱਛਾ, ਮੱਝ ਆ ਜਿਹੜੀ ਇਹ ਕਿੰਨਵਾਂ ਸੂਆ ਸੂਈ ਹੋਈ ਹੈ ਵੀਰੇ? ਕੱਢ ਲਈ ਬਾਹਰ ਨੂੰ।
ਇਹ ਇਹ ਤੀਜੇ ਸੂਏ ਸੂਈ ਵੀ ਹੈ ਜੀ।
ਠੀਕ ਹੈ, ਤੀਜਾ ਸੂਆ ਸੂਈ ਹੋਈ ਹੈ ਜੀ।
ਹਾਂਜੀ, ਸੂਈ ਨੂੰ ਇਹਨੂੰ ਅੱਜ ਤੇਰ੍ਹਵਾਂ ਦਿਨ ਹੈ ਜੀ,
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ? ਤੇਰ੍ਹਵਾਂ ਦਿਨ ਸੂਈ ਨੂੰ, ਮਗਰ ਕੱਟਾ ਆ ਗਿਆ ਇਹਦੇ ਹਨਾ ਜੀ।
ਮਗਰ ਕੱਟਾ ਆ ਗਿਆ ਜੀ।
ਠੀਕ ਹੈ ਜੀ। ਤੇਰਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਇਸ ਟਾਈਮ ਜੀ?
ਬਾਰਾਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ ਜੀ।
ਬਾਰਾਂ ਕਿਲੋ। ਠੀਕ ਹੈ ਜੀ।
ਹਾਂਜੀ, ਚੋਣ ਪੂਰਾ ਪੁੱਲ ਹੈ ਜੀ, ਵਧੀਆ ਇੱਕ ਨੰਬਰ।
ਚੋਣ ਚਾਣ ਕਿਵੇਂ ਲੱਗਾ ਵਾ ਜੀ? ਠੀਕ ਹੈ ਜੀ, ਠੀਕ ਹੈ। ਘਰੇ ਰੱਖਣ ਵਾਲਾ ਕੋਈ ਲੈ ਜਾਵੇ, ਲਾਂਭਾ ਤਾਂ ਨਹੀਂ ਆਉਂਦਾ?
ਨਾ ਬਾਈ, ਜਮਾਂ ਹੀ ਨਹੀਂ।
ਠੀਕ ਹੈ ਮਹਾਰਾਜ, ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਆ ਬਾਰਾਂ ਕਿਲੋ ਦੁੱਧ ਕੰਡੇ ਵਾਲਾ ਇਹਦੇ ਥੱਲੇ ਤਿਆਰ ਆ, ਕਰਮ ਵਾਲੀ ਦੇ ਥੱਲੇ। ਮਾੜਾ ਉੱਨੀ ਇੱਕੀ ਜਿਵੇਂ ਪਾਸਾ ਜਿਹਾ ਵਿਖਾਉਂਦੀ ਆ, ਪਰ ਦੁੱਧ ਵੱਧ ਘੱਟ ਤਾਂ ਨਹੀਂ ਹੈਗਾ?
ਨਾ ਨਾ ਨਾ, ਜਮਾਂ ਸਹੀ ਹੈ ਬਾਈ ਜੀ, ਓਕੇ ਹੈ ਜਮਾਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਆ। ਅੱਛਾ, ਕੀ ਰੇਟ ਰਹੂਗਾ ਬਾਈ ਇਹਦਾ ਜੀ?
ਇਹਦਾ ਮੰਗਣ ਨੂੰ ਬਾਈ ਭਾਵੇਂ ਕਿੰਨਾ ਮੰਗੀ ਜਾ ਕੇ, ਆਪਾਂ ਨੱਬੇ ਹਜ਼ਾਰ ਦੀ ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ ਨੱਬੇ ਹਜ਼ਾਰ ਚੋਂ।
ਨੱਬੇ ਹਜ਼ਾਰ ਦੀ। ਨੱਬੇ ਹਜ਼ਾਰ ਚ ਮਾਨਤਨ ਕਰ ਦਿਆਂਗੇ। ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ, ਤੇਰਾਂ ਦਿਨਾਂ ਦੀ ਸੂਈ ਆ, ਬਾਰਾਂ ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਆ ਇਹਦੇ ਥੱਲੇ, ਮਗਰ ਇਹਦੇ ਕੱਟਾ ਵਾ ਮਿੱਤਰੋ। ਨੱਬੇ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਚੋਣ ਚਾਣ ਦੀ ਮੈਂ ਚੰਗੀ ਆ, ਕਿਉਂਕਿ ਅੱਜ ਦੁੱਧ ਵੀ ਚੰਗਾ ਵਾ ਬਾਈ। ਜੇ ਅੱਜ ਆਪਾਂ ਬਾਜ਼ਾਰ ਦੇ ਵਿੱਚ ਸੱਤ ਅੱਠ ਕਿਲੋ ਵਾਲੀ ਤੋਕੜ ਮੈਂ ਲੈਣ ਦੇ ਲਈ ਵੀ ਜਾਂਦੇ ਆ ਤਾਂ ਪੈਂਹਠ ਸੱਤਰ ਪਝੱਤਰ ਹਜ਼ਾਰ ਰੁਪਈਆ ਜਿਹੜਾ ਰੇਟ ਅੱਜ ਦੇ ਰੁੱਤ ਦੇ ਹਿਸਾਬ ਨਾਲ ਤੋਕੜ ਮੈਂ ਦਾ ਵਾ। ਇਹ ਸੱਜਰ ਆ ਕਰਮ ਵਾਲੀ, ਤੁਸੀਂ ਦੇਖ ਸਕਦੇ ਆ ਮਿੱਤਰੋ, ਢਾਂਚੇ ਦੀ ਚੰਗੀ ਆ, ਵਜੂਦ ਦੀ ਚੰਗੀ ਆ। ਉੱਨੀ ਤੇ ਇੱਕੀ ਜਿਹਨੂੰ ਕਹਿ ਦਿੰਦੇ ਉਹ ਪਾਸਾ ਜ਼ਰੂਰ ਹੈਗਾ, ਬਾਕੀ ਦੁੱਧ ਵਾਲੇ ਪੱਖ ਤੋਂ ਮਜ਼ਬੂਤ ਆ ਮੈਂ। ਮਗਰ ਇਹਦੇ ਕੱਟਾ ਵਾ। ਦੋ ਨੰਬਰ ਤੇ ਗਾਂ ਜਿਹੜੀ ਕਾਲੀ ਵੈੜ ਆ ਜੀ, ਇਹ ਕਿੰਨਵਾਂ ਸੂਆ ਸੂਈ ਆ ਜੀ?
ਇਹ ਦੂਜੇ ਸੂਏ ਸੂਈ ਹੈ ਜੀ,
ਦੂਜੇ ਸੂਏ ਸੂਈ ਆ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਪੰਦਰਾਂ ਦਿਨ ਹੋ ਗਏ ਜੀ।
ਹਾਂਜੀ, ਠੀਕ ਆ ਜੀ। ਇਹਦੇ ਥੱਲੇ ਕਿੰਨਾ ਦੁੱਧ ਤਿਆਰ ਆ ਹੁਣ ਮਹਾਰਾਜ?
ਇਹਦੇ ਥੱਲੇ ਹੈ ਤਾਂ ਸੋਲਾਂ ਲੀਟਰ, ਪਰ ਆਪਾਂ ਪੰਦਰਾਂ ਲੀਟਰ ਕਹਿ ਕੇ ਦੇਵਾਂਗੇ ਜੀ, ਭਾਵੇਂ ਕੰਡੇ ਵਾਲਾ ਪੰਦਰਾਂ ਲੀਟਰ ਹੈ ਜੀ।
ਠੀਕ ਹੈ ਜੀ, ਮੰਨ ਲਾ ਕੰਡੇ ਤੇ ਜਿਹੜਾ ਚੜਾਉਂਦੀ ਆ ਉਹ ਪੰਦਰਾਂ।
ਹਾਂ, ਉਹ ਪੰਦਰਾਂ ਹੀ।
ਹਾਂ ਠੀਕ ਹੈ ਜੀ। ਵਿਖਾਲਾ ਆਪਾਂ ਸਤਾਰਾਂ ਦਾ ਕਰਾ ਲਓ, ਅਠਾਰਾਂ ਦਾ ਕਰਾ ਲਓ ਹਨਾ ਜੀ।
ਹਾਂਜੀ ਹਾਂਜੀ,
ਵੀ ਹੈ ਸੋਲਾਂ ਵਾ, ਪਰ ਆਪਾਂ ਕਿਲੋ ਘੱਟ ਦੱਸਣਾ।
ਹਾਂ, ਕਿਲੋ ਘੱਟ ਦੱਸਣਾ ਜੀ।
ਬਿਲਕੁਲ ਜੀ। ਚੋਣ ਚਾਣ ਨੂੰ ਠੰਡੀ ਆ ਜੀ।
ਬਹੁਤ ਠੰਡੀ, ਬਹੁਤ ਠੰਡੀ।
ਠੀਕ ਹੈ, ਠੀਕ। ਮਗਰ ਇਹਦੇ ਬੱਚਾ ਕਿਹੜਾ ਆ ਗਿਆ ਜੀ?
ਇਹਦੇ ਮਗਰ ਵੱਛਾ ਹੀ ਆ ਖੜਾ।
ਆਹ ਲਾਲ ਰੰਗ ਵਾਲਾ ਜਿਹੜਾ ਜੀ?
ਹਾਂਜੀ ਹਾਂਜੀ,
ਠੀਕ ਹੈ ਮਹਾਰਾਜ, ਠੀਕ ਹੈ। ਲੈ ਮਿੱਤਰੋ, ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਲਾਹੇਵੰਦ ਚੀਜ਼ ਆ, ਕਿਉਂਕਿ ਨਵਾਂ ਹਾਣ ਆ, ਬਾਕੀ ਦੁੱਧ ਵਾਲੇ ਪੱਖ ਤੋਂ ਮਜ਼ਬੂਤ ਚੰਗੀ ਹੈ। ਠੀਕ, ਲਿਆਓ ਜੀ, ਬਣ ਦਿਓ। ਇਹਦਾ ਫਿਰ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਆਪਾਂ ਸਤਵੰਜਾ ਦੀ ਦੇ ਦਿਆਂਗੇ, ਮਾਣ ਤਾਣ ਕਰ ਦਿਆਂਗੇ।
ਠੀਕ ਹੈ ਜੀ, ਸਤਵੰਜਾ ਹਜ਼ਾਰ ਦੀ ਬਾਈ ਉਹਨਾਂ ਦੇ ਦੇ ਦਿਆਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ। ਦੇਖ ਸਕਦੇ ਆ ਮਿੱਤਰੋ ਤੁਸੀਂ, ਦੋ ਨੰਬਰ ਤੇ ਜਿਹੜੀ ਤੁਹਾਨੂੰ ਵੈੜ ਵਿਖਾਈ ਹੈ, ਜਰਸੀ ਦੇ ਨਾਲ ਕ੍ਰਾਸ ਪੈਂਦੀ ਆ ਮਿੱਤਰੋ। ਸੋਲਾਂ ਲੀਟਰ ਪੰਦਰਾਂ ਐਨ ਕੰਡੇ ਤੇ ਚੜਾਉਣ ਵਾਲਾ ਦੁੱਧ ਜਿਹੜਾ ਇਹਦੇ ਥੱਲੇ ਹਾਜ਼ਰ ਨਾਜ਼ਰ ਆ, ਤਿਆਰ ਆ, ਜਿਹੜਾ ਆਪਾਂ ਚੋ ਲੈਣਾ ਉਹ ਦੁੱਧ ਇਹਦੇ ਥੱਲੇ ਆ ਇਸ ਟਾਈਮ ਮਿੱਤਰੋ।
ਇਹਦੀ ਫੈਟ ਵੀ ਵਧੀਆ ਹੁੰਦੀ ਹੈ ਜੀ।
ਇੱਕ ਹੁੰਦਾ ਕਹਿਣ ਵਾਲਾ, ਇੱਕ ਹੁੰਦਾ ਚੋਣ ਵਾਲਾ, ਇਹਦੇ ਥੱਲੇ ਚੋਣ ਵਾਲਾ ਹਾਜ਼ਰ ਨਾਜ਼ਰ ਆ। ਇਹ ਦੋ ਜਾਨਵਰ ਤਿਆਰ ਦੁੱਧ ਵਾਲੇ ਵਿਖਾ ਦੇ, ਤੀਜਾ ਵੀ ਤੁਹਾਨੂੰ ਤਿਆਰ ਦੁੱਧ ਵਾਲੇ। ਇਹ ਵੱਡੀ ਗਾਂ ਵੀ ਕੱਢ ਲਿਆਓ ਬਾਹਰ ਨੂੰ ਜੀ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸ ਦਿੰਦੇ। ਬਾਈ ਹੁਣਾਂ ਦੇ ਘਰ ਦੀ ਗਾਂ ਵਾ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਇਹ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਇਹ ਚੌਥਾ ਸੂਈ ਹੈ ਜੀ।
ਠੀਕ ਹੈ, ਇਹਦੇ ਮਗਰ ਬੱਚਾ ਆ ਗਿਆ ਕਿ ਬੱਚੀ?
ਇਹਦੇ ਮਗਰ ਬੱਚਾ ਜੀ।
ਬੱਚਾ, ਠੀਕ ਹੈ ਜੀ।
ਹਾਂਜੀ, ਇਹ ਕੀ ਬੱਚਾ ਜੀ।
ਐਤਕੀ ਬੱਚਾ ਦੇਗੀ ਹੈ? ਠੀਕ ਹੈ। ਦੁੱਧ ਕਿੰਨਾ ਹੁਣ ਤਿਆਰ ਹੈ ਇਸ ਟਾਈਮ ਜੀ?
ਇਹਦੇ ਥੱਲੇ ਊਂ ਤਾਂ ਵੀਹ ਲੀਟਰ ਦੁੱਧ ਆ ਜੀ, ਕੰਡੇ ਵਾਲਾ ਵੀਹ ਕਿਲੋ ਹੀ ਹੈ ਜੀ, ਤੇ ਚੋਣ ਚ ਪੂਰੀ ਪੋਲੀ ਹੈ ਜੀ, ਬਹੁਤ ਠੰਡੀ ਹੈ, ਚਾਰੂ ਬਹੁਤ ਆ।
ਠੀਕ ਹੈ ਜੀ। ਠੀਕ ਹੈ ਜੀ। ਚੋਣ ਚਾਣ ਨੂੰ ਠੰਡੀ ਹੈ ਜੀ? ਠੀਕ ਹੈ, ਠੀਕ ਹੈ, ਠੀਕ ਹੈ। ਖਾਣ ਪੀਣ ਨੂੰ ਸੂਆ ਇਹ ਕਿੰਨਵਾਂ ਸੂਆ ਕਿੰਨਵਾਂ ਸੂਈ ਇਹ ਐਤਕੀ?
ਤੇ ਹਾਂਜੀ, ਪਰ ਆਪਾਂ ਅਠਾਰਾਂ ਕਹਿ ਕੇ ਦੇਵਾਂਗੇ ਜੀ। ਇਹ ਇਹ ਚੌਥਾ ਸੂਈ ਹੈ ਜੀ।
ਚੌਥਾ ਸੂਆ ਸੂਈ ਆ। ਇਹ ਕਿੰਨੇ ਦੀ ਦੇ ਦਿਆਂਗੇ ਜੀ?
ਇਹ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਜੇ ਕੋਈ ਜੋੜਾ ਖਰੀਦ ਲਵੇ ਮਾਨਤਨ ਖੁੱਲਾ ਕਰ ਦਿਆਂਗੇ।
ਹਾਂਜੀ ਹਾਂਜੀ ਕਰ ਦਿਆਂਗੇ ਜੀ।
ਠੀਕ ਹੈ। ਲੈ ਵੀ ਮਿੱਤਰੋ, ਇਹਦੇ ਥੱਲੇ ਵੀਹ ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਨਾਜ਼ਰ ਆ। ਸੂਆ ਕਿੰਨੇ ਦਿਨਾਂ ਦਾ ਹੋਊਗਾ ਇਹਦਾ?
ਇਹ ਬਾਈ ਕਿਤੇ ਨਹੀਂ ਸੂਗਾ ਜੀ ਇਹ ਤੇ ਜਰਸੀ।
ਠੀਕ ਹੈ, ਪੰਦਰਾਂ ਪੰਦਰਾਂ ਦਿਨਾਂ ਦੀ ਹੈ।
ਹਾਂ ਹਾਂ, ਪੰਦਰਾਂ ਪੰਦਰਾਂ ਦਿਨਾਂ ਦੀਆਂ ਜੀ।
ਠੀਕ ਠੀਕ ਹੈ, ਪੰਦਰਾਂ ਪੰਦਰਾਂ ਦਿਨਾਂ ਦਾ ਸੂਆ, ਇੱਕੇ ਦਿਨ ਹੀ ਦੋਵੇਂ ਸੂਈਆਂ ਹੋਈਆਂ ਮਿੱਤਰੋ। ਰੇਟ ਜਿਹੜਾ ਉਹਦਾ ਸਤਵੰਜਾ ਹਜ਼ਾਰ ਰੁਪਈਆ ਵਾ, ਇਹਦਾ ਪਚਵੰਜਾ ਹਜ਼ਾਰ ਰੁਪਈਆ ਵਾ।
ਇਹ ਇੱਕੋ ਕਰੋ ਲੈ।
ਜੋੜਾ ਲੈਣਾ ਤਾਂ ਜੋੜੇ ਦਾ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਡਿਮਾਂਡ ਬਣਦੀ ਆ, ਵਿੱਚੋਂ ਮਾਨਤਾਨ ਹੋ ਜਾਊਗਾ ਮਿੱਤਰੋ। ਗਾਵਾਂ ਦੋਵੇਂ ਚੰਗੀਆਂ, ਘਰੇ ਦੁੱਧ ਪੀਣ ਵਾਲੇ ਭਰਾ ਦੇ ਲਈ ਭਾਅ ਵੀ ਠੀਕ ਆ ਤੇ ਗਾਵਾਂ ਵੀ ਚੰਗੀਆਂ ਤੇ ਦੁੱਧ ਵੀ ਚੰਗਾ ਮਿੱਤਰੋ। ਮੱਝ ਦਾ ਰੇਟ ਨੱਬੇ ਹਜ਼ਾਰ ਰੁਪਈਆ, ਬਾਰਾਂ ਕਿਲੋ ਦੁੱਧ ਕੰਡੇ ਲਾਉਣ ਵਾਲਾ ਵਾ। ਇਹ ਤਿੰਨ ਜਾਨਵਰ ਖਰੀਦਣ ਦੇ ਲਈ ਤੁਹਾਨੂੰ ਜੈਤੋ ਪਿੰਡ ਦੇ ਵਿੱਚ ਆਉਣਾ ਪੈਣਾ ਵਾ ਮਿੱਤਰੋ। ਤਹਿਸੀਲ ਵੀ ਇਹਨੂੰ ਜਿਹੜੀ ਜੈਤੋ ਹੀ ਪੈਂਦੀ ਆ। ਫਰੀਦਕੋਟ ਜ਼ਿਲ੍ਹੇ ਦਾ ਇਹ ਮਾਣਮੱਤਾ ਨਗਰ ਆ। ਕੋਟਕਪੂਰੇ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ। ਸ਼ਹਿਰਦਾਰੀ ਵੀ ਪੈ ਜਾਂਦੀ ਹੈ ਇਸ ਪਿੰਡ ਨੂੰ, ਪਿੰਡ ਵੀ ਕਹਿ ਸਕਦੇ ਆ, ਸ਼ਹਿਰ ਨੂੰ ਸ਼ਹਿਰ ਵੀ ਕਹਿ ਸਕਦੇ ਆ, ਇੱਕ ਮਿੰਨੀ ਕਸਬਾ ਕਹਿ ਸਕਦੇ ਆ ਇਹਨੂੰ ਆਪਾਂ। ਨੰਬਰ ਦੱਸਿਓ ਆਪਣਾ ਜੀ।
ਮੇਰਾ ਨੰਬਰ ਉਨਾਸੀ ਜ਼ੀਰੋ ਉੱਨੀ ਅੱਸੀ ਤਿੰਨ ਸੌ ਅਠਾਰਾਂ
ਜੀ। ਉਨਾਸੀ ਜ਼ੀਰੋ ਉੱਨੀ ਅੱਸੀ ਤਿੰਨ ਸੌ ਅਠਾਰਾਂ, ਉਨਾਸੀ ਜ਼ੀਰੋ ਉੱਨੀ ਅੱਸੀ ਤਿੰਨ ਸੌ ਅਠਾਰਾਂ ਬਾਈ ਦਾ ਫੋਨ ਨੰਬਰ ਆ।
ਤਿੰਨ ਸੌ ਅਠਾਰਾਂ।
ਇਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈ ਮਿੱਤਰੋ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ। ਜਿਉਂਦੇ ਰਹੋ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।